ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮੈਂ ਕਵਿਤਾ ਆਪ ਜੀ ਨਾਲ ਸਾਂਝੀ ਕਰਨ ਜਾ ਰਹੀ ਹਾਂ, ਮੇਰੀ ਕਵਿਤਾ ਦਾ ਵਿਸ਼ਾ ਹੈ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ। ਜੋਰਾਵਰ ਸਿੰਘ ਫਤਿਹ ਸਿੰਘ ਨਾਲ ਲੈ ਕੇ ਮਾਤਾ ਗੁਜਰੀ ਜੀ ਸਿਰਸਾ ਪਾਰ ਕੀਤਾ। ਸਿਰਸਾ ਨਦੀ ਨਹੀਂ, ਨੈਣਾਂ ਦਾ ਨੀਰ ਬਣ ਗਈ, ਜਦ ਪਾਣੀ ਪੋਹ ਨੇ ਠੰਡਾ ਠਾਰ ਕੀਤਾ। ਗਹਿਣੇ ਕੀਮਤੀ ਗੰਢ ਵਿੱਚ ਧਰੇ ਜਿਹੜੇ, ਉਹਨਾਂ ਤੱਕ ਕੇ ਗੰਗੂ ਵਿਚਾਰ ਕੀਤਾ। ਘਰ ਮੇਰੇ ਹਿਫਾਜ਼ਤ ਨਾਲ ਰਹੋ ਤੁਸਾਂ, ਜ਼ਾਲਮ ਨੇ ਅੰਦਰੋਂ ਸੀ ਦਿਲ ਗਦਾਰ ਕੀਤਾ। ਕੁਲੱਖਣੀ ਰਾਤ ਉਹ ਗੰਗੂ ਦੇ ਘਰ ਜਿਹੜੀ, ਔਕਾਤ ਪਾਪੀ ਨੇ ਆਣ ਦਿਖਾ ਦਿੱਤੀ। ਚੋਰੀ ਕਰਕੇ ਗੰਢ ਮਾਤਾ ਗੁਜਰੀ ਦੀ, ਰੌਲੀ ਆਪੇ ਹੀ ਸਾਰੇ ਪਾ ਦਿੱਤੀ। ਗੰਗੂ ਸ਼ਾਂਤ ਹੋ ਜਾ, ਤੂੰ ਜਾਣੇ ਭੇਤ ਸਾਰੇ, ਮਾਤਾ ਜੀ ਨੇ ਨੇਕ ਸਲਾਹ ਦਿੱਤੀ। ਗੰਗੂ ਟਲਿਆ ਨਾ ਚੰਦ ਕੁ ਛਿੱਲੜਾਂ ਲਈ, ਗੱਲ ਨਵਾਬ ਦੇ ਕੰਨੀਂ ਪਹੁੰਚਾ ਦਿੱਤੀ। ਸਮੇਤ ਲਾਲਾਂ ਮਾਤਾ ਗੁਜਰੀ ਨੂੰ ਮੋਰਿੰਡੇ ਕੈਦਖਾਨੇ ਵਿੱਚ ਪਾ ਦਿੱਤਾ। ਕਚਹਿਰੀ ਸੂਬੇ ਦੀ ਤੁਸਾਂ ਨੇ ਬਣਾ, ਉੱਚੀ ਆਖ ਸਿਪਾਹੀ ਸੁਣਾ ਦਿੱਤਾ। ਠੰਡੇ ਬੁਰਜ 'ਚ ਸ਼ੀਤ ਲਹਿਰ ਚੱਲੇ, ਉੱਥੇ ਲਿਜਾ ਕੇ ਇਹਨਾਂ ਬਿਠਾ ਦਿੱਤਾ। ਇੱਕ ਦੀ ਡਾਢਾ ਇਮਤਿਹਾਨ ਲੈਂਦੀ, ਕਰਵਟ ਸਮੇਂ ਦੀ ਰੰਗ ਵਿਖਾ ਦਿੱਤਾ। ਸੱਚਾ ਸਿੱਖ ਸੀ ਮੋਤੀ ਰਾਮ ਮਹਿਰਾ, ਘਰ ਪਰਿਵਾਰ ਜਿਸ ਦਾਅ ਤੇ ਲਾ ਦਿੱਤਾ। ਜਾਨ ਤੇ ਖੇਡ ਕੇ ਪਹੁੰਚਿਆ ਕਿਲ੍ਹੇ ਅੰਦਰ, ਗਰਮ ਦੁੱਧ ਲਾਲਾਂ ਤਾਈਂ ਜਾ ਪਿਲਾ ਦਿੱਤਾ। ਸੱਚਾ ਸਿੱਖ ਕਹਾ ਗਿਆ ਗੁਰੂ ਦਾ ਉਹ, ਸਿੱਖੀ ਵਾਲਾ ਫਰਜ਼ ਨਿਭਾ ਦਿੱਤਾ। ਵਿਲੱਖਣ ਕੁਰਬਾਨੀ ਸਿਰਜੀ ਕਿਲ੍ਹੇ ਅੰਦਰ, ਪਰਿਵਾਰ ਕੋਹਲੂ ਵਿੱਚ ਭਿੜਾ ਦਿੱਤਾ। ਕਚਹਿਰੀ ਲਾਲਚ ਨਾਲ ਨਾ ਜਿੱਤੇ ਜਾ ਸਕੇ, ਮੈਂ ਕਵਿਤਾ ਛੋਟੀ ਕਰਕੇ ਸੁਣਾਵਾਂਗੀ, ਸਮਾਂ ਥੋੜ੍ਹਾ ਹੈ ਜੀ। ਲਾਲਚ ਨਾਲ ਨਾ ਜਿੱਤੇ ਜਾ ਸਕੇ, ਡਾਢੇ ਤਸੀਹਿਆਂ ਨਾਲ ਹੁਣ ਡਰਾਉਣ ਲੱਗਾ। ਲਾਲ ਕਚਹਿਰੀ ਵਿੱਚ ਅਡੋਲ ਤੱਕ ਕੇ ਸੂਬਾ ਅੰਦਰੋਂ ਅੰਦਰੀ ਘਬਰਾਉਣ ਲੱਗਾ। ਕੁਰਾਨ ਵਿੱਚ ਨਾ ਕੋਈ ਕਾਨੂੰਨ ਇਹਾ, ਮਨ ਘੜਤ ਜੋ ਕਾਨੂੰਨ ਬਣਾਉਣ ਲੱਗਾ। ਨੀਹਾਂ ਵਿੱਚ ਚਿਣਾਉਣ ਦੀ ਸਜ਼ਾ ਕਰਕੇ ਫਤਵਾ ਝੂਠਾ ਹੀ ਆਖ ਸੁਣਾਉਣ ਲੱਗਾ।
ਮਾਤਾ ਗੁਜਰੀ ਜੀ ਲਾਲਾਂ ਨੂੰ ਤੱਕ ਤੱਕ ਕੇ ਨਾਲੇ ਪਿਆਰ ਦੀ ਸੋਹਣਾ ਨਿਹਾਰਦੀ ਰਹੀ। ਲਾੜੀ ਮੌਤ ਨੇ ਵਿਆਹੁਣਾ ਪੋਤਿਆਂ ਨੂੰ, ਕੰਘੀ ਨਾਲ ਉਹ ਕੇਸ ਸਵਾਰਦੀ ਰਹੀ। ਚੁੰਮਦੀ ਚਿਹਰੇ ਤੇ ਸੀਨੇ ਨਾਲ ਲਾਉਂਦੀ, ਕਲਗੀ ਲਾ ਕੇ ਮੁਖ ਸ਼ਿੰਗਾਰਦੀ ਰਹੀ। ਅਣਖੀ ਕੌਮ ਦੇ ਸੂਰਮੇ ਵਾਰਸਾਂ ਨਾਲ ਸਾਰੀ ਰਾਤ ਇਤਿਹਾਸ ਵਿਚਾਰਦੀ ਰਹੀ। ਲਾਲ ਆਖਦੇ ਦਿਓ ਅਸੀਸ ਮਾਤਾ, ਗਾਥਾ ਦਲੇਰੀ ਦੀ ਤੁਸਾਂ ਸੁਣਾਈ ਜਿਹੜੀ, ਅਸਾਂ ਚੱਲਣਾ ਉਹਨਾਂ ਰਾਹਾਂ ਤੇ ਲੀਹ ਦਾਦਿਆਂ ਨੇ ਸੀ ਬਣਾਈ ਜਿਹੜੀ। ਉਸ ਤਪਸ਼ ਨੂੰ ਅੱਜ ਵੀ ਸੇਕਦੇ ਹਾਂ, ਤੱਤੀ ਤਵੀ ਤੇ ਰੇਤ ਪਵਾਈ ਜਿਹੜੀ। ਉਬਲਦੀਆਂ ਦੇਗਾਂ ਤੇ ਆਰੇ ਵੀ ਗਾ ਰਹੇ ਨੇ, ਧੰਨ ਸਿੱਖੀ ਦੀ ਧੰਨ ਕਮਾਈ ਜਿਹੜੀ। ਆਖਰੀ ਬੰਦ ਮੈਂ ਬੋਲ ਦਿੰਦੀ ਜੀ। ਕਚਹਿਰੀ ਵਿੱਚ ਭਾਰੀ ਇਕੱਠ ਕਰਕੇ ਫੋਕੀ ਤਾਕਤ ਸੀ ਸੂਬਾ ਜਮਾਉਣ ਲੱਗਾ। ਤਸੀਹੇ ਅਸਹਿ ਤੇ ਅਕਹਿ ਦੇ ਕੇ ਵਾਰਿਸ ਸਿੱਖੀ ਦੇ ਸੂਬਾ ਝੁਕਾਉਣ ਲੱਗਾ। ਟੋਹ ਟੋਹ ਕੇ ਵੇਖਦਾ ਹਿੰਮਤਾਂ ਨੂੰ, ਗੁੱਝੇ ਭੇਦਾਂ ਨੂੰ ਸੂਬਾ ਸੁਲਝਾਉਣ ਲੱਗਾ। ਸੁੱਚਾ ਨੰਦ ਨਾ ਸੁੱਚਾ ਰਿਹਾ ਕੋਈ, ਮੌਤ ਬਾਲਾਂ ਦੇ ਤਾਈਂ ਉਕਸਾਉਣ ਲੱਗਾ। ਬਾਲ ਲਾਲ ਕੰਧ ਖੜੋ ਕਰਕੇ, ਬਾਲ ਲਾਲਾਂ ਨੂੰ ਕੰਧ 'ਚ ਖੜੋ ਕਰਕੇ, ਜ਼ੁਲਮੀ ਜ਼ਾਲਮ ਸੀ ਜ਼ੁਲਮ ਕਮਾਉਣ ਲੱਗਾ। ਹਰ ਕੋਈ ਤੱਕ ਤੱਕ ਕੇ ਮੰਜ਼ਰ ਦਰਦ ਭਰਿਆ, ਲਾਹਨਤਾਂ ਸੂਬੇ ਸਰਹੰਦ ਨੂੰ ਪਾਉਣ ਲੱਗਾ। ਹਨੇਰੇ ਵਿੱਚ ਹੰਕਾਰ ਦੇ ਹੋ ਅੰਨ੍ਹਾ, ਮੱਥਾ ਸੂਰਜਾਂ ਨਾਲ ਸੀ ਲਾਉਣ ਲੱਗਾ। ਲਾਸਾਨੀ ਸ਼ਹਾਦਤ ਸਾਕਾ ਸਰਹੰਦ ਵਾਲਾ, ਵਰਕਾ ਕੋਈ ਇਤਿਹਾਸ ਦਾ ਪਲਟਾਉਣ ਲੱਗਾ, ਵਰਕਾ ਕੋਈ ਇਤਿਹਾਸ ਦਾ ਪਲਟਾਉਣ ਲੱਗਾ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਐਡਵੋਕੇਟ ਜੈ।